ਸਾਹਿਬ, ਅੱਜ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਬਜਟ ਨੂੰ ਲੈ ਕੇ। ਉਹ ਸੁਨੇਹਾ ਲਾਇਆ ਗਿਆ ਸੀ ਕਿ ਬਜਟ ਦੇ ਮੁੱਦੇ ਤੇ ਗੱਲਬਾਤ ਹੋਵੇਗੀ, ਲੇਕਿਨ ਅ, ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕਰਤਾ।
ਬਜਟ ਸੰਬੰਧੀ ਲਿਖਤੀ ਪਾਸ ਹੋ ਗਿਆ ਸੀਗਾ ਅਠਾਈ ਤਰੀਕ ਨੂੰ ਬਜਟ। ਉਸ ਤੋਂ ਬਾਅਦ ਮੀਟਿੰਗ ਸੰਪੰਨ ਹੋਣ ਤੋਂ ਬਾਅਦ ਸਾਰੀ ਅਫਸਰਸ਼ਾਹੀ ਨੂੰ ਬਾਹਰ ਕੱਢਤਾ, ਜਿਹੜਾ ਹਮੇਸ਼ਾ ਹੀ ਇਹ ਕਾਬਜ਼ ਲੋਕਾਂ ਦੀ ਹਮੇਸ਼ਾ ਹੀ ਇਹ ਰਹੀ ਆ, ਏਜੰਡੇ ਨੂੰ ਕਿਤੇ ਟੇਬਲ ਨਹੀਂ ਕਰਦੇ ਹੁੰਦੇ ਇਹ।
ਹੂੰ
ਇਹਨਾਂ ਨੇ ਆਪ ਪੜ੍ਹ ਕੇ ਸੁਣਾਤਾ, ਸਾਨੂੰ ਤਾਂ ਇਹ ਵੀ ਨਹੀਂ ਪਤਾ ਜਿਹੜਾ ਉੱਤੇ ਲਿਖਿਆ ਸੀ ਕੁਛ ਕਿ ਨਹੀਂ।
ਹੂੰ ਹੂੰ
ਉੱਤੇ ਪੜ੍ਹ ਕੇ ਸੁਣਾਇਆ ਵੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਇਹ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਇਹ ਪੰਥ ਲਈ ਜਿਹੜੀ ਪੰਥ ਪ੍ਰਸਤੀ ਨਹੀਂ ਨਿਭਾ ਸਕੇ, ਮਰਿਆਦਾਵਾਂ ਦੀ ਉਲੰਘਣਾ ਕਰਦੇ ਆ, ਵਿਦੇਸ਼ਾਂ 'ਚ ਮਰਜ਼ੀ ਖਿਲਾਫ ਜਾਂਦੇ ਆ, ਜੇ ਉਹ ਜਿਵੇਂ ਇਹ ਤੂਮਤਾਂ ਪੁਰਾਣੇ ਜਥੇਦਾਰਾਂ ਤੇ ਲਾਉਂਦੇ ਆਏ ਆ ਉਹ ਲਾਈਆਂ, ਇਸ ਕਰਕੇ ਉਹਨਾਂ ਨੂੰ ਕਹਿੰਦੇ ਇੱਥੇ ਅਸੀਂ ਜਥੇਦਾਰੀ ਤੋਂ ਫਾਰਗ ਕਰਦੇ ਹਾਂ।
ਹੂੰ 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 ਲੇਕਿਨ ਜਿਸ ਤਰ੍ਹਾਂ ਅ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਵੱਲੋਂ ਪਿਛਲੇ ਦਿਨ ਹੀ ਕਹਿ ਦਿੱਤਾ ਗਿਆ ਸੀ ਕਿ ਮੇਰਾ ਅਟੈਚੀ ਪੈਕ ਹੈ, ਕੀ ਲੱਗਦਾ ਉਹਨਾਂ ਨੂੰ ਪਹਿਲਾਂ ਪਤਾ ਸੀ?
ਹੋ ਸਕਦਾ ਉਹਨਾਂ ਨੂੰ ਪਤਾ ਹੋਵੇ, ਵੈਸੇ ਤਾਂ ਉਹਨਾਂ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਹਰਪ੍ਰੀਤ ਸਿੰਘ ਨੂੰ ਲਾਹਿਆ ਇਹਨਾਂ ਨੇ।
ਜੀ।
ਜਥੇਦਾਰ ਅਕਾਲ ਤਖਤ ਸਾਹਿਬ ਨੇ ਉਹ ਤੇ ਕਮੈਂਟ ਕਰਤਾ ਵੀ ਇਹ ਮਾੜੀ ਗਲਤ ਗੱਲ ਹੈ, ਤੁਹਾਡੇ ਕੋਲੇ ਅਧਿਕਾਰ ਨਹੀਂ।
ਹੂੰ ਹੂੰ
ਤੇ ਕਮੇਟੀ ਜਦੋਂ ਰਿਜੈਕਟ ਕਮੇਟੀ ਦੱਸਣ ਗਈ ਸੀ ਬਈ ਜਥੇਦਾਰ ਸਾਹਿਬ ਦੇ ਅਧਿਕਾਰ ਕੀ ਆ, ਸਾਡੇ ਅਧਿਕਾਰ ਕੀ, ਤੇ ਇੱਕ ਤਰ੍ਹਾਂ ਦੱਸਣ ਚ ਲੱਗੇ ਸੀ ਜੇ ਤੁਸੀਂ ਅੱਗੇ ਵਧੋਗੇ ਤੁਹਾਡਾ ਵੀ ਅਸਰ ਹਰਪ੍ਰੀਤ ਸਿੰਘ ਵਾਲਾ ਕਰੋਗੇ, ਪਰ ਉਹਨਾਂ ਨੇ ਅੱਜ ਗਿਆਨੀ ਸੁਲਤਾਨ ਸਿੰਘ ਦਾ ਵੀ ਉਹੀ ਅਸਰ ਕਰਤਾ।
ਜੀ ਜੀ, ਜਿਨ੍ਹਾਂ ਦੋ ਦਸੰਬਰ ਨੂੰ ਜੋ ਫੈਸਲਾ ਸੁਣਾਇਆ ਸੀ, ਕਿ ਲੱਗਦਾ ਨਹੀਂ ਕਿ ਸਾਰੇ ਸਿੰਘ ਸਾਹਿਬਾਨਾਂ ਨੂੰ ਇਸ ਤਰੀਕੇ ਸੇਵਾ ਮੁਕਤ ਕੀਤਾ?
ਉਹਦੀ ਉਪਜਾ, ਉਸ ਹੁਕਮਨਾਮਿਆਂ ਦੀ ਉਪਜਾ।
ਹੂੰ ਹੂੰ
ਉਸ ਹੁਕਮਨਾਮਿਆਂ 'ਚ ਇਹਨਾਂ ਤੋਂ ਜੁੱਤੀਆਂ ਚੱਤੀਆਂ ਚੜਾ ਕੇ ਮਾਫ ਕਰ ਦਿੰਦੇ ਤੇ ਇਹ ਗੱਲ ਕਹਿ ਦਿੰਦੇ ਵੀ ਬਾਦਲ ਹੀ ਸਾਰਾ ਕੁਝ ਪੰਥ ਦਾ ਖੈਰ ਖਵਾਹ ਵਾ, ਫਿਰ ਅਕਾਲ ਤਖਤ ਮਹਾਨ ਸੀ, ਫਿਰ ਇਹ ਜਥੇਦਾਰ ਵੀ ਰਹਿਣੇ ਸੀ, ਫਿਰ ਇਹਨਾਂ ਲਈ ਬਹੁਤ ਕੁਝ ਵੱਡੀਆਂ ਵੱਡੀਆਂ ਗੱਲਾਂ ਵੀ ਕਰ ਸਕਦੇ ਸੀ।
ਹੂੰ ਹੂੰ ਜੀ
ਤੇ ਮੈਂ ਕਹਿੰਦਾ ਇਹ ਜਥੇਦਾਰਾਂ ਚੋਂ ਬਹੁਤਿਆਂ ਨੇ ਲੰਬਾ ਸਮਾਂ ਬਾਦਲਾਂ ਦੀ ਪੁਸ਼ਤ ਪਨਾਹੀ ਕੀਤੀ ਹੈ, ਸਾਰੀ ਖੂਹ ਚ ਪਾਤੀ।
ਹੂੰ
ਇੱਕ ਵਾਰੀ ਜਿਹੜਾ ਇਹਨਾਂ ਦੇ ਖਿਲਾਫ ਹੁੰਦਾ ਉਹਦੇ ਨਾਲ ਅਸਰ ਕਰਦੇ ਆ।
ਜੀ।
ਦੋ ਦਸੰਬਰ ਦਾ ਫੈਸਲਾ ਰੱਦ ਕਰਨ ਦੇ ਲਈ ਨਵੇਂ ਜਥੇਦਾਰਾਂ ਨੂੰ ਲਾਇਆ ਗਿਆ।
ਨਹੀਂ, ਹੁਣ ਤਾਂ ਆਪਦੇ ਜਥੇਦਾਰ ਲਾ ਕੇ ਦੋ ਦਸੰਬਰ ਵਾਲੇ ਵੀ ਰੱਦ ਕਰਾ ਲੈਣਗੇ, ਫਕਰੇ ਕੌਮ ਵੀ ਵਾਪਸ ਲੈ ਲੈਣਗੇ, ਜਿਹੜੀ ਅਕਾਲੀ ਦਲ ਦੀ ਭਰਤੀ ਕੀਤੀ ਆ ਉਹਨੂੰ ਵੀ ਤਸਦੀਕ ਕਰਾ ਲੈਣਗੇ।
ਕੀ ਲੱਗਦਾ ਕਿ ਧਾਮੀ ਸਾਹਿਬ ਹੁਣੀ ਅਜਿਹਾ ਨਹੀਂ ਸੀ ਕਰਦੇ ਪਏ ਜਥੇਦਾਰ ਸਾਹਿਬਾਨਾਂ ਨੂੰ ਲੈ ਕੇ?
ਬਿਲਕੁਲ ਧਾਮੀ ਸਾਹਿਬ ਨੇ ਇੰਨਾ ਕੁਝ ਨਹੀਂ ਅੱਗੇ ਵਧਣਾ ਸੀ,
ਜੀ, ਤਾਂ ਹੀ ਹੁਣ ਉਹਨਾਂ ਨੂੰ ਅ, ਅ- ਅੱਜ ਉਹਨਾਂ ਦੇ ਅਸਤੀਫੇ ਤੇ ਕੋਈ ਗੱਲਬਾਤ ਹੋਈ ਕਿ ਵਾਪਸ ਲਿੱਤਾ ਗਿਆ?
ਬਿਲਕੁਲ ਉਹਨਾਂ ਦੇ ਅਸਤੀਫੇ ਬਾਰੇ ਕੋਈ ਗੱਲ ਨਹੀਂ ਹੋਈ।
ਜੀ, ਤਾਂ ਹੁਣ ਬਜਟ ਜਿਹੜਾ ਉਹ ਅਠਾਈ ਨੂੰ ਹੋਏਗਾ।
ਬਜਟ ਤੇ ਮੀਟਿੰਗ ਅਠਾਈ ਨੂੰ ਹੋਈ।
ਕਿਹਾ ਜਾ ਰਿਹਾ ਸੀ ਜਿਸ ਤਰ੍ਹਾਂ ਧਾਮੀ ਸਾਹਿਬ ਅਸਤੀਫਾ ਵਾਪਸ ਲੈ ਲੈਣਗੇ, ਪਰ ਅੱਜ
ਕੋਈ ਗੱਲ ਨਹੀਂ।
ਉਹ ਇਹ ਲੋਕ ਕਹਿੰਦੇ ਕੁਛ ਆ, ਕਰਦੇ ਕੁਛ ਹੋਰ ਆ।
ਜੀ ਬਿਲਕੁਲ, ਤਾਂ ਇਹ ਸੀ।
ਆਪਣਾ ਅਹੁਦਾ ਦੱਸ ਕੇ ਅੱਜ ਕੀ ਫੈਸਲੇ ਹੋਏ ਗਏ ਜੀ? ਆਪਣੇ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ 'ਚ ਕੀ ਫੈਸਲੇ ਲਏ ਗਏ?
ਮੈਂ, ਅ, ਪਰਮਜੀਤ ਸਿੰਘ ਰਾਏਪੁਰ, ਸ਼੍ਰੋਮਣੀ ਕਮੇਟੀ ਹਲਕਾ ਆਦਮਪੁਰ ਜਲੰਧਰ, ਅੰਤਰਿਮ ਕਮੇਟੀ ਦਾ ਮੈਂਬਰ। ਤੇ ਅੱਜ ਜਿਹੜੀ ਅ, ਮੀਟਿੰਗ ਗਿਆਰਾਂ ਵਜੇ ਅ, ਇੱਥੇ ਰੱਖੀ ਗਈ ਸੀ, ਉਹਦੇ ਵਿੱਚ ਏਜੰਡੇ ਤੇ ਸਿਰਫ ਜਿਹੜੀ ਸੀ ਬਜਟ ਲਈ ਤੇ ਬਾਕੀ ਹੋਰ ਜਿਹੜੇ ਅ, ਬਾਕੀ ਦੋ ਘੰਟੇ ਸਾਡੀ ਮੀਟਿੰਗ ਚੱਲੀ, ਜਿਹੜੇ ਬਾਕੀ ਅ, ਸਾਰਾ ਮੀਟਿੰਗ ਦਾ ਕਰਕੇ ਤੇ ਉਹ ਤੋਂ ਬਾਅਦ ਜਿਹੜੇ ਅਫਸਰ ਸਾਹਿਬ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਹੋਣੀਂ ਕਹਿ ਦਿੱਤਾ ਵੀ ਤੁਸੀਂ ਬਾਹਰ ਜਾਓ। ਤੇ ਉਹ ਤੋਂ ਬਾਅਦ ਉਹਨੇ ਇੱਕ ਦੋ ਮੈਂਬਰਾਂ ਨੂੰ ਕਿਹਾ ਵੀ ਇਹ ਜਿਹੜਾ ਪੜ੍ਹ ਕੇ ਸੁਣਾਓ। ਫਿਰ ਉਹ ਭਿੰਡਰ ਸਾਹਿਬ ਨੇ, ਜਿਹੜੇ ਐਗਜ਼ੈਕਟਿਵ ਦੇ ਮੈਂਬਰ ਆ, ਉਹਨਾਂ ਨੇ ਉਹ ਨੋਟ ਪੜ੍ਹ ਕੇ ਸੁਣਾਇਆ। ਕੋਈ ਏਜੰਡੇ ਤੇ ਇਹਨਾਂ ਦੇ ਬਾਰੇ ਹੈ ਨਹੀਂ ਸੀਗਾ ਤੇ ਉਹਦੇ ਬਾਰੇ ਉਹਨਾਂ ਨੇ ਕਿਹਾ ਵੀ ਜਥੇਦਾਰ ਰਘਬੀਰ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ, ਇਹ ਇਹ ਜਥੇਦਾਰ ਦੀਆਂ ਸੇਵਾਵਾਂ ਕਰਨ ਤੋਂ ਅਸਮਰੱਥ ਆ, ਵੀ ਜਦੋਂ ਵਿਦੇਸ਼ ਜਾਂਦੇ ਆ ਇਹ ਦੱਸ ਕੇ ਨਹੀਂ ਜਾਂਦੇ, ਇਸ ਤਰ੍ਹਾਂ ਦੇ ਕੋਈ ਦੋ ਚਾਰ ਇਲਜ਼ਾਮ ਉਹਨਾਂ ਨੇ ਲਾਏ।
ਮਰਿਆਦਾ ਦੀ ਵੀ ਮਰਿਆਦਾ ਦੀ ਵੀ ਗੱਲ।
ਹਾਂ, ਕੋਈ ਮਰਿਆਦਾ ਦੀ ਵੀ ਉਹਨਾਂ ਨੇ ਇਹ ਗੱਲ ਕੀਤੀ ਸੀ, ਪਰ ਸਾਨੂੰ ਪਹਿਲਾਂ ਦੀਂਹਦਾ ਸੀਗਾ ਵੀ ਜਿਹੜਾ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਅ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਕੀਤੇ ਸੀ, ਉਹ ਜਿੱਥੇ ਸਾਰੀ ਦੁਨੀਆ 'ਚ ਉਹ ਸਰਾਹਿਆ ਗਿਆ ਸੀ ਉਹਨਾਂ ਨੂੰ ਤੇ ਆਪਾਂ ਮੰਨਿਆ ਸੀਗਾ ਵੀ ਜਿਹੜੇ ਇਹਨਾਂ ਨੇ ਵਧੀਆ ਫੈਸਲੇ ਲਏ ਆ, ਭਾਵੇਂ ਉਹ ਫਖਰੇ ਕੌਮ ਦੇ ਅਵਾਰਡ ਬਾਰੇ ਸੀ, ਭਾਵੇਂ ਬਾਕੀਆਂ ਨੂੰ ਤਨਖਾਹਾਂ ਲਾਉਣ ਬਾਰੇ ਸੀ, ਜਾਂ ਇਕੱਲੇ ਇਕੱਲੇ ਨੂੰ ਸੱਦ ਕੇ ਇਹ ਕਹਿਣ ਵਾਲਾ ਸੀ ਵੀ ਹਾਂ ਜਾਂ ਨਾ ਚ ਜਵਾਬ ਦਿਓ। ਉਹ ਬਾਅਦ ਆਪਾਂ ਨੂੰ ਉਦੋਂ ਹੀ ਦੀਂਹਦਾ ਸੀ ਬਹੁਤੇ ਸਾਨੂੰ ਤਾਂ ਵੀ ਇਹ ਜੇ ਤਾਂ ਆਪਣੇ ਅਨੁਸਾਰ ਚਲਾਉਣਗੇ ਇਹ ਤਾਂ ਉਹ ਠੀਕ ਆ, ਜਦੋਂ ਜਥੇਦਾਰ ਨਹੀਂ ਚੱਲਣਗੇ ਤੇ ਉਦੋਂ ਇਹਨਾਂ ਨੂੰ ਬਦਲਤਾ ਜਾਊਗਾ। ਸੋ ਉਹੀ ਗੱਲ ਹੋਈ, ਗਿਆਨੀ ਹਰਪ੍ਰੀਤ ਹੋਣਾਂ ਨੂੰ ਪਹਿਲਾਂ ਇਹਨਾਂ ਨੇ ਬਰਖਾਸਤ ਕਰ ਦਿੱਤਾ ਤੇ ਅੱਜ ਦੋਵੇਂ ਸਿੰਘ ਸਾਹਿਬਾਨ ਜਿਹੜੇ ਆ ਅੱਜ ਬਰਖਾਸਤ ਕੀਤੇ ਆ।
ਕਿਹੜੇ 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 ਤਖਤ ਸਾਹਿਬ ਤੇ ਕੀਤੇ ਤੇ ਉੱਥੇ ਕੌਣ ਕੌਣ ਲਗਾਇਆ ਗਿਆ?
ਉੱਥੇ ਸ- ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ ਤੋਂ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਬਰਖਾਸਤ ਕੀਤੀਆਂ ਤੇ ਉਹ ਹੈੱਡ ਗ੍ਰੰਥੀ ਦੀ ਜਿਹੜੇ ਸੇਵਾਵਾਂ ਦਿੰਦੇ ਰਹਿਣਗੇ ਤੇ ਉਹ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਵੀ ਬਰਖਾਸਤ ਕੀਤਾ ਗਿਆ ਤੇ ਉੱਥੇ ਸ- ਅਹ ਭਾਈ ਜਿਹੜੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਗਾਇਆ ਗਿਆ ਤੇ ਇੱਥੇ ਐਕਟਿੰਗ ਅਕਾਲ ਤਖਤ ਸਾਹਿਬ ਦਾ ਜਥੇਦਾਰ additional charge ਉਹਨਾਂ ਨੂੰ ਦਿੱਤਾ ਗਿਆ।
additional charge ਹਾਂਜੀ, ਅਕਾਲ ਤਖਤ ਸਾਹਿਬ ਦਾ।
ਤੇ ਤਲਵੰਡੀ ਸਾਬੋ ਜਥੇਦਾਰ ਸਾਹਿਬ ਦਾ ਉਹ ਜਿਹੜੇ ਟੇਕ ਸਿੰਘ, ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਗਾਇਆ।
ਨੋ, ਠੀਕ ਹੈ, ਦਮਦਮਾ ਸਾਹਿਬ ਦਾ ਲਗਾਇਆ। ਇਹ ਜਿਹੜਾ ਜੀ ਧਾਮੀ ਸਾਹਿਬ ਤੇ ਕੀ ਫੈਸਲਾ ਲਿਆ ਗਿਆ?
ਧਾਮੀ ਸਾਹਿਬ ਦਾ ਤਾਂ ਉਹ ਉਹਨਾਂ ਨੇ ਪੈਂਡਿੰਗ ਰੱਖਿਆ, ਅੱਜ ਵੀ ਗੱਲ ਕੀਤੀ ਸੀ। ਅਸੀਂ ਪਿਛਲੀ ਮੀਟਿੰਗ 'ਚ ਵੀ ਸਾਰਿਆਂ ਨੇ ਕਿਹਾ ਸੀ ਵੀ ਜੇ ਉਹਨਾਂ ਨੇ ਅਸਤੀਫਾ ਦਿੱਤਾ, ਧਾਮੀ ਸਾਹਿਬ ਕਦੋਂ ਕਹਿਣਗੇ ਵੀ ਮੈਂ ਅਸਤੀਫਾ ਵਾਪਸ ਲੈ ਲਵਾਂ? ਉਹਨਾਂ ਦਾ ਅਸਤੀਫਾ ਜੇ ਆਪਾਂ ਸਾਰੇ ਚਾਹੁੰਦੇ ਹਾਂ ਵੀ ਉਹ ਬੰਦਾ ਇਮਾਨਦਾਰ ਆ, ਸਿੱਖੀ ਨਾਲ ਜੁੜੇ ਆ, ਉਹਨਾਂ ਨੂੰ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਦਿਓ, ਪਰ ਇਹਨਾਂ ਨੇ ਸੁਣਿਆ ਨਹੀਂ।
ਵਾਪਸ ਆਉਣਾ ਚਾਹੀਦਾ। ਹੂੰ
ਇਹਨਾਂ ਨੂੰ ਇੱਦਾਂ ਸੂਟ ਕਰਦਾ ਕਿ ਜਿਹੜੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਆ ਰਘੂਜੀਤ ਸਿੰਘ ਵਿਰਕ, ਜਿਨ੍ਹਾਂ ਦੇ ਕਰਕੇ ਆਪਾਂ ਦੇਖਿਆ ਵੀ ਹਰਿਆਣੇ 'ਚ ਵੀ ਕਮੇਟੀ ਜੇ ਉੱਥੇ ਵੱਖਰੀ ਬਣੀ ਆ, ਉਹਦੇ 'ਚ ਵੀ ਉਹਨਾਂ ਦਾ ਜ਼ਿਆਦਾ ਵੱਡਾ ਹੱਥ ਸੀ ਇਸ ਗੱਲ ਕਰਕੇ।
ਉਹਨਾਂ ਦਾ ਵੱਡਾ ਹੱਥ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੀ ਕੇਸ।
ਹਾਂਜੀ ਹਾਂਜੀ ਉਹ ਗਿਆਨੀ ਹਰਪ੍ਰੀਤ ਹੋਣਾਂ ਲਈ ਵੀ ਸੀ, ਜੇ ਉਹਨਾਂ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ ਤੇ ਉਹ ਉਹ ਕਦੋਂ ਚਾਹੁਣਗੇ, ਉਹ ਉਹਨਾਂ ਨੂੰ ਸੂਟ ਕਰਦਾ ਤੇ ਜਿਹੜੇ ਆ ਧਾਮੀ ਸਾਹਿਬ ਦਾ ਅਸਤੀਫਾ ਪੈਂਡਿੰਗ ਰੱਖੀਏ ਤੇ ਆਪਣਾ ਕੰਮ ਇਸ ਤਰ੍ਹਾਂ ਚਲਾਈ ਜਾਈਏ ਆਪਣੀ ਮਨ ਮਰਜ਼ੀ ਦੇ ਨਾਲ।
ਐਗਜ਼ੈਕਟਿਵ ਦੇ ਕਿੰਨੇ ਟੋਟਲ ਮੈਂਬਰ ਨੇ ਤੇ ਜਾਂ ਕਿੰਨੇ ਹਾਜ਼ਰ ਸਨ?
ਤਕਰੀਬਨ ਸਾਰੇ ਹੀ ਸੀ ਧਾਮੀ ਸਾਹਿਬ ਤੋਂ ਬਿਨਾਂ।
ਠੀਕ ਹੈ ਜੀ। ਤੇ ਆਹ ਹੁਣ ਤੁਸੀਂ ਜਿਹੜੇ ਗਾਹਾਂ ਵੇਖਦੇ ਹੋ
ਬਾਕੀ
ਤੇਰਾ ਹੀ
ਜੀ ਆਪਣੇ ਤੌਰ ਤੇ, ਕਿਹੜੇ ਕਿਹੜੇ ਜੀ, ਕਿਹੜੇ ਕਿਹੜੇ?
ਅਸੀਂ ਤਿੰਨ ਮੈਂਬਰਾਂ ਨੇ,
ਗਾਂ ਗਾਂ ਕਰੀ ਜਾਂਦਾ, ਆਈਡੀਆਂ ਉੱਤੇ ਲੈ ਗਿਆ ਸਾਰੀਆਂ।
ਪਰਮਜੀਤ ਸਿੰਘ ਰਾਏਪੁਰ ਤੇ ਜਸਵੰਤ ਸਿੰਘ ਪ੍ਰੈਣ ਤੇ ਅਮਰੀਕ ਸਿੰਘ ਵਿਛੋਆ ਗੁਰਦਾਸਪੁਰ ਤੋਂ, ਤਿੰਨਾਂ ਮੈਂਬਰਾਂ ਨੇ ਅਸੀਂ ਵਿਰੋਧੀ ਨੋਟ ਵੀ ਲਿਖਿਆ ਤੇ ਬਾਹਰ ਆ ਕੇ ਵੀ ਅਸੀਂ ਉਹ ਸਾਰਿਆਂ ਤਿੰਨਾਂ ਮੈਂਬਰਾਂ ਨੇ ਗੱਲ ਕੀਤੀ ਕਿ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਕਿ ਜੇ ਕੁਝ ਮੈਂਬਰ ਅਕਾਲ ਤਖਤ ਨਾਲ ਟਕਰਾਅ ਕਰਨਗੇ, ਜਿਹਨੂੰ ਅਸੀਂ ਸਾਰੀ ਦੁਨੀਆ 'ਚ ਅਸੀਂ ਉਹਨੂੰ ਸਰਵਉੱਚ ਮੰਨਦੇ ਹਾਂ, ਤੇ ਇਸ ਤਰ੍ਹਾਂ ਜਲੀਲ ਕਰਕੇ ਜੇ ਕਿਸੇ ਜਥੇਦਾਰ ਨੂੰ ਲਾਉਣਗੇ ਤੇ ਅਸੀਂ ਉਹਨਾਂ ਦੇ ਨਾਲ ਨਹੀਂ।
ਹਾਂਜੀ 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 ਠੀਕ ਹੈ ਜੀ। ਜੀ ਹਾਂਜੀ,
ਤੇ ਇਹ ਜਿਹੜੇ ਕੁਛ ਕੌਮ ਜਾਣਦੀ ਆ, ਜੇ ਛੇਵੇਂ ਪਾਤਸ਼ਾਹ ਦਾ ਹਰਗੋਬਿੰਦ ਸਾਹਿਬ ਦਾ ਇਹ ਤਖਤ ਆ, ਉਦੋਂ ਦਾ ਇਹ ਸਾਰੀ ਕੌਮ ਸਾਰੀ ਦੁਨੀਆ 'ਚ ਜਿੱਥੇ ਵੀ ਬੈਠੇ ਆ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਦੀ ਆ। ਤੇ ਅਸੀਂ ਕੋਈ ਮੈਂਬਰ ਜਾ ਕੇ ਉਹਨਾਂ ਨੂੰ ਦੱਸਿਆ ਤੁਹਾਡਾ ਦਾਇਰਾ ਆ ਆ, ਬਹੁਤ ਇਹਦੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਆ।
ਹੂੰ ਹੂੰ
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਵੀ ਅਕਾਲ ਤਖਤ ਨਾਲ ਟਕਰਾਅ ਲਊਗਾ ਉਹ ਕਾਮਯਾਬ ਨਹੀਂ ਹੋਊਗਾ।
ਹੂੰ। ਤੇ ਹੁਣ ਗਾਂਹ ਕੀ ਰਣਨੀਤੀ ਗਈ ਹੈ ਜੀ? ਇਜਲਾਸ ਕਦੋਂ ਸੱਦਿਆ ਗਿਆ ਜਾਂ ਬਜਟ ਕਦੋਂ ਰੱਖਿਆ ਗਿਆ?
ਉਹ ਸ਼ਾਇਦ ਮੇਰੇ ਖਿਆਲ ਆ ਅਠਾਈ ਮਾਰਚ ਨੂੰ ਬਜਟ ਦਾ।
ਬਜਟ ਇਜਲਾਸ ਹੈ।
ਹਾਂ ਹਾਂ ਤੇ ਬਾਕੀ ਤਾਂ ਨਹੀਂ ਨਹੀਂ ਉਹ ਕਈ ਉਹ ਤੋਂ ਪਹਿਲਾਂ ਹੀ ਸਾਨੂੰ ਉਦੋਂ ਕੀ ਦੱਸਦੇ ਹੁੰਦੇ ਆ, ਜਦ ਕਦੇ ਬਹੱਤਰ ਘੰਟੇ ਦਾ ਨੋਟਿਸ ਆ ਜਾਂਦਾ।
ਹਾਂਜੀ। ਤੇ ਮੀਟਿੰਗ ਵਗੈਰਾ ਨੂੰ ਕੋਈ ਅ, ਲੈ ਕੇ? ਅੱਛਾ ਜੀ।
ਹੁਣ ਤਾਂ ਮੇਰੇ ਖਿਆਲ ਆ ਜਿਹੜਾ ਬਜਟ ਇਜਲਾਸ ਆ ਇਹਦੇ ਲਈ ਅੱਜ ਤੋਂ ਦੱਸਿਆ।
ਅਠਾਈ ਮਾਰਚ ਦੱਸਿਆ।
ਹਾਂਜੀ ਹਾਂਜੀ।
ਠੀਕ ਹੈ।
ਠੀਕ ਹੈ।